ਲਾ ਬਈ ਦੇਖੀਏ ਫਿਰ ਗੱਭਰੂਆਂ ਦਾ ਜ਼ੋਰ। ਲਾ ਬਈ, ਪਹਿਲਾਂ ਤੂੰ ਲਾ ਜ਼ੋਰ ਬਾਈ, ਖਿੱਚ ਦੇ ਕੰਮ ਕੇਰਾਂ ਲਾ ਦੇ ਯਾਰ, ਐ ਕੋਣ ਬੇਇੱਜ਼ਤੀ ਕਰਾਈ ਜਾਂਦਾ ਭਰਾ ਮੇਰਿਆ, ਖਿੱਚ ਦੇ ਇਹਨੂੰ ਹੈ।
ਜੀ। ਕੀ ਪਤਾ ਇਹ ਚ।
ਲਾ ਜ਼ੋਰ ਤਾਂ ਲਾ, ਅੱਕ ਗਿਆ, ਲਾ ਜਾ ਭਰਾ ਤੂੰ ਆ ਜਾ, ਖਿੱਚ ਦੇ ਕੰਮ। ਮੈਂ ਕਹਿਣਾ ਕੋਈ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜਿੰਨਾ ਆਪਣੇ ਭਰਾਵਾਂ ਦੇ ਅੱਗੇ ਕੋਈ ਵਿਆਹ ਵੂਹ ਦਾ ਪ੍ਰੋਗਰਾਮ ਹੈ ਜਾਂ ਕੋਈ ਹੋਰ ਪ੍ਰੋਗਰਾਮ ਹੈਗਾ wedding ਦੇ ਰਿਲੇਟਡ ਜਾਂ ਪ੍ਰੀ wedding, Post wedding ਕੁਝ ਵੀ ਹੈ ਬਾਈ, ਇੱਕ ਭਰਾ ਨਾਲ ਲੱਗਿਆ ਮਿਲਾਉਣਾ, ਸਿੰਘ ਫੋਟੋਗ੍ਰਾਫੀ ਦੇ ਨਾਮ ਤੇ ਹੈ। ਮੈਂ ਕਹਿੰਦਾ ਚੈਲੰਜ, ਪਹਿਲਾਂ ਆਜੋ ਵੀਡੀਓ ਦੇਖੋ ਸਵਾਦ ਪਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਨਾ ਜੀ?
ਹੋਰ ਠੀਕ ਹੋ ਜੀ?
ਚੈਲੰਜ ਤਾਂ ਦੇ ਦਾਂਗੇ। ਸਭ ਤੋਂ ਪਹਿਲਾਂ ਦੱਸੋ ਜੀ, ਆਪਣੀ ਜਿਹੜਾ ਨਾਮ ਕੀ ਹੈ ਤੇ ਐਡਰੈਸ ਕੀ ਪੈਂਦਾ ਹੈਗਾ?
ਹਾਂਜੀ, ਆਪਣਾ ਨਾਮ ਸਿੰਘ ਫੋਟੋਗ੍ਰਾਫੀ ਹੈ ਜੀ ਤੇ ਮੇਰਾ ਨਾਮ ਕੁਲਦੀਪ ਸਿੰਘ ਹੈ ਤੇ ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ ਜੀ।
ਰੇਟ ਦੀ ਗੱਲ ਕਰੋਗੇ, ਸ਼ੁਰੂ ਚ ਇੱਕ ਸਰਪ੍ਰਾਈਜ਼ ਦਵਾਂ।
ਹਾਂਜੀ।
ਦਸ ਫੋਟੋਗ੍ਰਾਫਰ ਕੋਲ ਜਾਇਓ, ਭਰਾ ਕਹਿੰਦਾ ਮੈਨੂੰ ਕਾਲ ਕਰਕੇ ਪੁੱਛ ਲਓ, ਕਹਿੰਦਾ ਪੱਚੀ ਪਰਸੈਂਟ ਡਿਸਕਾਊਂਟ ਮਾਰਕੀਟ ਨਾਲੋਂ ਮੈंने ਵੈਸੇ ਚਲਾ ਰੱਖਿਆ। ਹੁਣ ਕਈ ਭਰਾ ਕਹਿੰਦੇ ਕੁਆਲਿਟੀ ਦੀ, ਲਓ ਜੀ ਜ਼ੋਰ ਮੁੰਡਿਆਂ ਦਾ।
ਕੁਆਲਿਟੀ ਦੀ ਫੁੱਲ ਗਾਰੰਟੀ ਹੈ ਵੀਰੇ। ਕੋਈ ਆਪਣੀ ਐਲਬਮ ਦੀ ਸੀਟ ਹੀ ਪਾੜ ਦੇ, ਆਪਾਂ ਪ੍ਰੋਗਰਾਮ ਫ੍ਰੀ ਲਾਵਾਂਗੇ।
ਹਾਂ, ਸੀਟ ਕੱਲੀ ਪਾੜ ਦੋ, ਆ ਕੇ ਪ੍ਰੋਗਰਾਮ ਫ੍ਰੀ ਲਵਾ ਲਓ, ਐਡਾ ਚੈਲੰਜ ਆ। ਹੁਣ ਜ਼ੋਰ ਦੇਖਦੇ ਆ ਬਈ ਮੁੰਡਿਆਂ ਦਾ।
ਲਓ ਜੀ।
ਹੈਗੇ ਬਾਈ ਖਾਦੇ ਖੁੱਦੇ ਖਰਾਕਾਂ ਹੈ, ਤਿਆਰ ਹੋ? ਲਾ ਬਈ ਦੇਖੀਏ ਫਿਰ ਗੱਭਰੂਆਂ ਦਾ ਜ਼ੋਰ। ਲਾ ਬਈ, ਪਹਿਲਾਂ ਤੂੰ ਲਾ ਜ਼ੋਰ ਬਾਈ, ਖਿੱਚ ਦੇ ਕੰਮ ਕੇਰਾਂ ਲਾ ਦੇ ਯਾਰ, ਐ ਕੋਣ ਬੇਇੱਜ਼ਤੀ ਕਰਾਈ ਜਾਂਦਾ ਭਰਾ ਮੇਰਿਆ, ਖਿੱਚ ਦੇ ਇਹਨੂੰ ਹੈ।
ਜੀ। ਕੀ ਪਤਾ ਇਹ ਚ।
ਲਾ ਜ਼ੋਰ ਤਾਂ ਲਾ, ਅੱਕ ਗਿਆ, ਲਾ ਜਾ ਭਰਾ ਤੂੰ ਆ ਜਾ, ਖਿੱਚ ਦੇ ਕੰਮ। ਮੈਂ ਕਹਿਣਾ ਕੁਛ ਮਰਜ਼ੀ ਕਰ ਲਾ, ਚਾਕੂ ਨਾ ਲੈ ਕੇ ਆਇਓ, ਹੱਥ ਨਾਲ ਪਾੜਨੀ ਆ, ਮੈਂ ਪਹਿਲਾਂ ਕਹਿ ਰਿਹਾ। ਜੇ ਫਟ ਗਈ ਠੀਕ ਹੈ, ਪ੍ਰੋਗਰਾਮ ਫ੍ਰੀ।
ਲੈ, ਤੂੰ ਵੀ
ਆ ਜਾ ਬਾਈ ਵਿੱਕੀ, ਤੇਰਾ ਵੀ ਦੇਖਿਆ ਆਪਾਂ ਜ਼ੋਰ ਹੈਗਾ ਕਿ ਨਹੀਂ ਹੈਗਾ।
ਤੂੰ ਵੀ ਦੇਖ।
ਬੱਲੇ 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 ਬੱਲੇ, ਇਹ ਇਹ ਇਹਨੂੰ ਕੁਝ ਨਹੀਂ ਹੁੰਦਾ। ਐਲਬਮ ਦੀ ਕੁਆਲਿਟੀ ਚੈੱਕ ਕਰ ਲਈ। ਕਈ ਭਰਾ ਕਹਿ ਦੇਣਗੇ ਕਿ ਖੌਰ ਇਹਨਾਂ ਦੇ ਪੈਸੇ ਵੱਧ ਨਾ ਹੋਣ, ਠੀਕ ਹੈ ਜੀ। ਦੇ ਦਈਏ ਫਿਰ ਅੱਜ ਚੈਲੰਜ।
ਚੈਲੰਜ ਜੀ।
ਫੁੱਲ।
ਫੁੱਲ ਜੀ, ਫੁੱਲ।
Album, pre wedding, post wedding, ਪੂਰਾ wedding ਦਾ ਇੱਕ ਚੀਜ਼ ਧਿਆਨ ਕਰ ਲਿਓ, ਇਹਨਾਂ ਦਾ ਕੰਮ ਹੈਗਾ ਪੂਰਾ ਟੌਪ ਦਾ, ਰੇਟ ਹੈਗੇ ਨੇ ਸਭ ਤੋਂ ਘੱਟ। ਕੰਮ ਦੀ ਗੱਲ ਕਰੋਗੇ ਆ ਜਿਓ, ਜਿਨ੍ਹਾਂ ਦੀਆਂ ਪਹਿਲਾਂ ਵੀਡੀਓ ਬਣੀ ਹੋਈਆਂ ਨੇ ਉਹ ਵੀ ਦਿਖਾ ਦੇਣਗੇ। ਕੰਮ ਤਾਂ ਇਹੋ ਜਿਹਾ ਹੈਗਾ, ਤੁਹਾਡੇ ਸਰਦਾਰ ਭੁੱਲ ਭੁਲੇਖੇ ਨਾਲ ਮੂਵੀ ਦੇਖ ਲਈ ਤੁਹਾਡੇ ਕਿਸੇ ਦੇ ਬਣੀ ਹੋਈ, ਉਹਨਾਂ ਨੇ ਸਿਰਫ ਇੰਨੀ ਪੁੱਛਣਾ ਕਿ ਬਾਈ ਸਾਨੂੰ ਇਹਨਾਂ ਦਾ ਨੰਬਰ ਦੇ ਦਿਓ, ਠੀਕ ਹੈ ਜੀ, ਪਹਿਲੀ ਗੱਲ ਤਾਂ।
ਹਾਂਜੀ।
ਹੁਣ ਗੱਲ ਕਰੀ ਜੇ ਆਪਾਂ ਰੇਟ ਦੀ ਜੀ।
ਰੇਟ ਤਾਂ ਜੀ ਜਿੱਥੇ ਮਰਜ਼ੀ ਟਰਾਈ ਕਰਕੇ ਆ ਜਾਣਾ, ਬਾ ਉਦੋਂ ਵੀ ਲੈਸ ਲਾ ਦਾਂਗੇ।
ਹਾਂਜੀ, ਪਹਿਲਾਂ ਜਾ ਕੇ ਆਪਦਾ ਤਸੱਲੀ ਕਰਨਾ, ਹਾਂਜੀ।
ਤਸੱਲੀ ਕਰਕੇ ਫੇਰ ਆ ਜਾਣਾ। ਤੇ ਕੁਆਲਿਟੀ ਵੀ ਦੇਖਿਆ ਹੋਣਾ ਤੇ ਰੇਟ ਵੀ ਪੁੱਛਿਆ ਹੋਣਾ।
ਓਕੇ।
ਤੇ ਉਸ ਤੋਂ ਬਾਅਦ ਆਪਣੀ ਕੁਆਲਿਟੀ ਵੀ ਦੇਖ ਲੈਣਾ ਤੇ ਆਪਣਾ ਰੇਟ ਵੀ ਦੇਖ ਲੈਣਾ।
ਅੱਛਾ, ਜੇ ਆਪਾਂ ਗੱਲ ਕਰੀਏ ਪ੍ਰੋਗਰਾਮ ਦੇ ਵਿੱਚ ਕਾਫੀ ਸਾਰੀ ਚੀਜ਼ਾਂ ਆ ਜਾਂਦੀਆਂ ਨੇ ਜੀ, ਪ੍ਰੀ wedding ਵੀ ਆ ਜਾਂਦੀ ਆ, Post wedding ਵੀ ਆ ਜਾਂਦੀ ਹੈ, wedding ਦਾ ਆ ਗਿਆ, ਜਾਂ ਜਿਵੇਂ ਅੱਜ ਕੱਲ੍ਹ ਰਿਸੈਪਸ਼ਨ ਰਿਸੈਪਸ਼ਨ ਦਾ ਕਰ ਲੈਂਦੇ ਨੇ।
ਹਾਂਜੀ। ਹਾਂਜੀ। ਸਾਰਾ ਕੁਝ A to Z, A ਤੋਂ ਲੈ ਕੇ Z ਤੱਕ ਲੈਬ ਕਰਨਾ, ਪ੍ਰੀ wedding ਆ ਗਈ, ਕੋਈ ਵੀ ਪ੍ਰੋਗਰਾਮ ਆ ਗਿਆ, ਕੈਂਡਲ ਫੋਟੋਗ੍ਰਾਫੀ ਆ ਗਈ, A ਤੋਂ ਲੈ ਕੇ Z ਤੱਕ ਆਪ ਲਵੇ ਹੈਗਾ ਜੀ ਪ੍ਰੋਗਰਾਮ।
ਮਤਲਬ ਥੀਮ ਵਾਲੇ ਕੰਮ ਵੀ ਆਪਾਂ ਕਰ ਦਿੰਦੇ ਆ।
ਸਾਰਾ ਕੁਝ ਆਪਾਂ ਕਰਾਂਗੇ। ਪ੍ਰੀ wedding ਵੀ ਸਟੋਰੀ ਮੁਤਾਬਕ ਹੀ ਬਣਾਵਾਂਗੇ, ਇਹ ਨਹੀਂ ਹੈਗਾ ਵੀ ਇੱਕ ਲੋਕੇਸ਼ਨ ਤੇ ਲੈ ਕੇ ਆ ਕੇ ਬਣਾਵਾਂਗੇ ਤੇ ਵੈਸੇ ਬਣਾਵਾਂਗੇ ਆਪਾਂ ਬਿਨਾਂ।
ਐਨ ਆਰ ਆਈ ਭਰਾਵਾਂ ਲਈ ਤਾਂ ਸਭ ਤੋਂ ਵੱਡਾ ਆਫਰ ਹੈ, ਜਿਹੜੇ ਕਹਿੰਦੇ ਨੇ ਕਿ ਯਾਰ ਅਸੀਂ ਆਪਦਾ ਜਿਹੜਾ ਇਹ ਵਿਆਹ ਸ਼ਾਦੀ ਦਾ ਪ੍ਰੋਗਰਾਮ ਦਾ ਯੂਨੀਕ ਹੁੰਦਾ ਨਾ, ਵੀ ਅਸੀਂ ਇਹਨੂੰ ਯਾਦਗਾਰੀ ਬਣਾਉਣਾ ਹੈ।
ਮੈਂ ਕਹਿੰਦਾ ਜਿਹੇ ਜਿਹੀ ਫਿਲਮ ਦੇਖ ਲਈ, ਉਹੀ ਜਿਹੀ ਅਗਲੇ ਨੇ ਵਿਆਹ ਵਾਲੀ ਮੂਵੀ ਦੇਖ ਲਈ ਹੈ।
ਬਸ ਜੀ ਬਸ, ਉਹੀ ਚੀਜ਼ ਬਣਾਵਾਂਗੇ ਜੀ।
ਮੈਂ ਕਹਿੰਦਾ ਐਂਡ ਗੱਲ ਰਿਪੋਰਟ ਆ। ਬਾਕੀ ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ। ਕਿਸੇ ਵੀ ਹਾਂ ਬੁਕਿੰਗ ਕਰਾ ਲਿਓ। ਉਹਦਾ ਕਾਰਨ ਕੀ ਦੋ ਵੀ ਦੱਸ ਦਿਓ।
ਹਾਂਜੀ, ਬੁਕਿੰਗ ਹੈ ਕਿਉਂਕਿ ਡੇਟਾਂ ਆਪਣੇ ਲਵੇ ਬੁੱਕ ਹੋ ਜਾਂਦੀਆਂ ਨੇਗੀਆਂ, ਤਾਂ ਕਰਕੇ ਆਪਾਂ ਡਬਲ ਪ੍ਰੋਗਰਾਮ ਨਹੀਂ ਫੜਦੇ, ਆਪਾਂ ਇੱਕ ਦਿਨ ਦਾ ਇੱਕ ਪ੍ਰੋਗਰਾਮ ਹੀ ਲਾਉਣੇ ਆ।
ਠੀਕ ਹੈ ਜੀ।
ਹਾਂ, ਉਹ ਵੀ ਤਸੱਲੀ ਕਰਾ ਦਿੰਦੇ ਆ।
ਸਾਰੀ ਦਿਹਾੜੀ ਲੱਗ ਜਾਂਦੀ ਆ।
ਹਾਂ, ਮੰਨ ਕੇ ਇਹ ਨਹੀਂ ਹੈਗਾ ਆਪਾਂ ਡਬਲ ਬੰਦੇ ਵੀ ਦੂ- ਦੋ ਪ੍ਰੋਗਰਾਮ ਫੜ ਲਏ, ਦੂਜੇ ਤੇ ਦੋ ਬੰਦੇ ਭੇਜਤੇ, ਨਹੀਂ, ਆਪਾਂ ਸਿਰਫ ਇੱਕ ਸਿੰਗਲ ਹੀ ਪ੍ਰੋਗਰਾਮ ਫੜਾਂਗੇ।
ਇੱਕ ਚੀਜ਼ ਦਾ ਮੈਂ ਤੁਹਾਨੂੰ ਕਹਿ ਦਿੰਦਾ, ਹਾਂਜੀ।
ਜੇ ਡਬਲ ਫੜਾਂਗੇ ਤਾਂ ਅਗਲੇ ਨੂੰ ਦੱਸ ਕੇ ਫੜਾਂਗੇ।
ਓਕੇ ਜੀ।
ਹਾਂਜੀ।
ਇੱਕ ਬਸ ਧਿਆਨ ਦਾ ਧਿਆਨ ਕਰ ਲਿਓ ਆਪਣਾ, ਜੋ ਵੀ ਭਰਾ ਇਹਨਾਂ ਕੋਲ ਬੁਕਿੰਗ ਹੈ, ਥੋੜਾ ਜਿਹਾ ਇਹਨਾਂ ਨੂੰ ਬਾਕੀਆਂ ਨਾਲੋਂ ਟਾਈਮ ਥੋੜਾ ਜਿਹਾ ਵੱਧ ਲੱਗ ਜਾਂਦਾ ਹੈ।
ਹਾਂਜੀ।
ਹਾਂ, ਤੁਸੀਂ ਕਦੇ ਕਾਹਲੀ ਕਰੀ ਚੱਲੋ ਬਾਈ ਨਿਬੇੜਦੇ ਨਿਬੇੜਦੇ ਨਾ ਬਾਈ, ਕੰਮ ਕਰਦੇ ਨੇ ਤਸੱਲੀ ਵਾਲਾ, ਠੀਕ ਹੈ। ਬਾਅਦ ਚ ਤੁਸੀਂ ਕਦੇ ਬਾਅਦ ਚ ਕਾਹਲੀ ਕਰੀ ਜਾਣਾ, ਹਨਾ ਜੀ?
ਨਹੀਂ ਨਹੀਂ, ਕਾਹਲੀ ਵਾਲਾ ਕੰਮ ਨਹੀਂ ਵੀਰੇ।
ਹਾਂ, ਜੇ ਤੁਹਾਨੂੰ ਪੰਦਰਾਂ ਦਿਨ ਕਿਹਾ, ਨਹੀਂ ਪਤਾ ਵੀਹ ਲੱਗ ਜਾਣਾ।
ਹਾਂਜੀ,
ਠੀਕ ਹੈ, ਪਰ ਕੰਮ ਤੁਹਾਨੂੰ ਇੱਕ ਨੰਬਰ ਕਰਕੇ ਦੇਣਗੇ। ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ ਆਪਣੀ ਵੀਰੇ। ਦਿੱਤੇ ਨੰਬਰ ਤੇ ਪਹਿਲਾਂ ਜਾ ਕੇ ਚਾਰੇ ਪਾਸੇ ਫਿਰ ਕੇ ਤਸੱਲੀ ਤੁਸੱਲੀ ਕਰਕੇ, ਪਹਿਲਾਂ ਤਾਂ ਕਾਲ ਕਰਕੇ ਰੇਟ ਕਨਫਰਮ ਕਰ ਲਿਓ ਵੀ ਅਸੀਂ ਨਾ ਆਹ ਆਹ ਚੀਜ਼ਾਂ ਕਰਾਉਣੀਆਂ ਨੇ ਜੀ, ਇਹਦਾ ਕੀ ਰੇਟ ਬਣੂਗਾ, ਹਨਾ ਜੀ?
ਹਾਂਜੀ ਹਾਂ।
ਤੇ ਉਹਦੀ ਬੁਕਿੰਗ ਨਾਲ ਹੁੰਦੇ ਕਰਵਾ ਲਿਓ। ਬਾਕੀ ਬਾਈ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਉਹਨਾਂ ਭਰਾਵਾਂ ਤੱਕ, ਠੀਕ ਹੈ, ਜਿਨ੍ਹਾਂ ਦੇ ਘਰੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵਿਆਹ ਸ਼ਾਦੀ ਦਾ ਕੋਈ ਵੀ ਪ੍ਰੋਗਰਾਮ ਹੈਗਾ। ਬਾਕੀ ਸਾਰਾ ਧੰਨਵਾਦ।